ਜਲੰਧਰ ਦੀ ਧੀ ਵਿਦੇਸ਼ ਦੇ ਵਿੱਚ ਜਾ ਕੇ ਡਾਕਟਰ ਬਣੀ ਹੈ। ਇਸ ਧੀ ਦੇ ਚਰਚੇ ਹੁਣ ਦੇਸ਼ ਵਿਦੇਸ਼ ਦੇ ਵਿੱਚ ਵੀ ਹੋ ਰਹੇ ਹੈ। ਜਿੱਥੇ ਮਾਪੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਉੱਥੇ ਹੀ ਇਸ ਜਲੰਧਰ ਦੀ ਧੀ ਨੇ ਪੰਜਾਬ ਦੇ ਆਪਣੇ ਮਾਪਿਆਂ ਦਾ ਨਾਂ ਦੇਸ਼ ਵਿਦੇਸ਼ ਦੇ ਵਿੱਚ ਰੋਸ਼ਨ ਕਰ ਦਿੱਤਾ ਹੈ। ਮਾਪੇ ਅਕਸਰ ਹੀ ਇਹ ਤਮੰਨਾ ਜ਼ਰੂਰ ਕਰਦੇ ਨੇ ਕਿ ਉਹਨਾਂ ਦੇ ਧੀ ਪੁੱਤ ਹੈ ਵਧੀਆ ਪੜ੍ਹ ਲਿਖ ਕੇ ਇੱਕ ਅਹੁਦੇ ਤੇ ਜਾਣ, ਸਫਲ ਜ਼ਿੰਦਗੀ ਦੇ ਵਿੱਚ ਹੋਣ, ਤਾਂ ਜੋ ਜ਼ਿੰਦਗੀ ਦੇ ਵਿੱਚ ਉਹ ਆਪਣੇ ਮਾਪਿਆਂ ਦਾ ਜਿਹੜਾ ਬੁਢਾਪੇ ਦੇ ਵਿੱਚ ਵੀ ਸਹਾਰਾ ਬਣ ਸਕਣ ਤੇ ਇੱਕ ਸਮਾਜ ਦੇ ਵਿੱਚ ਉਹਨਾਂ ਦੀ ਇੱਜ਼ਤ ਵੀ ਬਣੀ ਰਹੇ ਤੇ ਨਾਲ ਹੀ ਗਰਵ ਦੇ ਨਾਲ ਉਹ ਚਾਰ ਜਣਿਆਂ ਦੇ ਵਿੱਚ ਬੈਠ ਕੇ ਇਹ ਜ਼ਰੂਰ ਕਹਿ ਸਕਣ ਕਿ ਸਾਡੀ ਧੀ ਵਧੀਆ ਡਾਕਟਰ ਹੈ, ਇੰਜੀਨੀਅਰ ਹੈ, ਇੱਕ ਵਧੀਆ ਚੰਗਾ ਇਨਸਾਨ ਹੈ, ਵਧੀਆ ਕਾਬਿਲ ਉਹ ਜ਼ਿੰਦਗੀ ਦੇ ਵਿੱਚ ਹੋਇਆ ਹੈ ਤੇ ਕਰੀਅਰ ਬਹੁਤ ਵਧੀਆ ਹੈ। ਇਸ ਤਰੀਕੇ ਦੇ ਨਾਲ ਜਲੰਧਰ ਦੀ ਇੱਕ ਮੁਟਿਆਰ ਜੋ ਹੈ ਹੁਣ ਜਿਹੜੀ ਇਟਲੀ ਦੇ ਵਿੱਚ ਜਾ ਕੇ ਡਾਕਟਰ ਬਣੀ ਹੈ। ਪੰਜਾਬ ਦੇ ਜ਼ਿਲ੍ਹਾ ਜਲੰਧਰ ਦੇ ਪਿੰਡ ਸਰਹਾਲੀ ਦੇ ਨਾਲ ਸੰਬੰਧ ਰੱਖਣ ਵਾਲੀ ਹੋਣਹਾਰ ਮੁਟਿਆਰ ਭੁਪਿੰਦਰਜੀਤ ਕੌਰ ਮੱਲ ਨੇ ਇਟਲੀ ਦੇ ਵਿਰੋਨਾ ਸ਼ਹਿਰ ਦੀ ਯੂਨੀਵਰਸਿਟੀ ਆਫ ਲਾਅ ਤੋਂ ਕਾਨੂੰਨੀ ਵਿਗਿਆਨ ਦੇ ਵਿੱਚ ਪੜ੍ਹਾਈ ਕਰਕੇ ਡਾਕਟਰ ਬਣ ਕੇ ਦੇਸ਼ ਅਤੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ ਹੈ। ਇਸ ਮੁਬਾਰਕ ਮੌਕੇ ਦੇ ਉੱਤੇ ਖੁਸ਼ੀ ਜ਼ਾਹਿਰ ਕਰਦੇ ਉਸਦੇ ਪਿਤਾ ਰਾਜ ਸਰਹਾਲੀ, ਜਿਹੜੇ ਉੱਘੇ ਗੀਤਕਾਰ ਤੇ ਸਾਬਕਾ ਪੰਜਾਬ ਪੁਲਿਸ ਦੇ ਮੁਲਾਜ਼ਮ ਰਹੇ ਨੇ, ਉਹਨਾਂ ਨੇ ਆਪਣੀ ਬੇਟੀ ਦੀ ਤਾਰੀਫ ਕਰਦਿਆਂ ਕਿਹਾ ਕਿ ਮੇਰੀ ਧੀ ਹਮੇਸ਼ਾ ਹੀ ਪੜ੍ਹਾਈ ਦੇ ਵਿੱਚ ਅੱਵਲ ਰਹੀ ਸੀ ਤੇ ਪੜ੍ਹਾਈ ਦੇ ਵਿੱਚ ਹਮੇਸ਼ਾ ਅੱਗੇ ਰਹਿਣ ਕਾਰਨ ਅਸੀਂ ਹਮੇਸ਼ਾ ਉਸ ਨੂੰ ਪ੍ਰੇਰਿਤ ਕੀਤਾ ਹੈ ਕਿ ਤੂੰ ਵਧੀਆ ਪੜ੍ਹ ਤੇ ਤੂੰ ਅੱਗੇ ਜ਼ਰੂਰ ਜਾਵੇਗੀ। ਉਮੀਦਾਂ ਦੇ ਨਾਲ ਹੀ ਇਸੇ ਅਸੀਂ ਉਸ ਨੂੰ ਵਿਰੋਨਾ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਜਾਰੀ ਕਰਨ ਲਈ ਕਿਹਾ ਸੀ। ਇਸ ਮੌਕੇ ਤੇ ਉੱਤੇ ਉਹਨਾਂ ਦੇ ਪਰਿਵਾਰ ਨੂੰ ਡਾਕਟਰ ਸੁਲੇਖਾ ਰਾਜਮਲ, ਸੋਨੀਆ ਮਲ ਤੇ ਹੋਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਖੁਸ਼ੀ ਵਾਲੇ ਸੁਨੇਹੇ, ਮੁਬਾਰਕਬਾਦ ਵਾਲੇ ਸੁਨੇਹੇ ਵੀ ਦਿੱਤੇ ਗਏ ਨੇ। ਇੱਕ ਪਾਸੇ ਅਸੀਂ ਗੱਲਾਂ ਕਰਦੇ ਨੇ ਕਿ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਜੋ ਕਾਫੀ ਜ਼ਿਆਦਾ ਤਰਾਸਦੀ ਵਾਲੀ ਗੱਲ ਵੀ ਹੈ। ਦੂਸਰੀ ਹੀ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਪੂਰੀ ਤੱਕ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਆਮ ਤੌਰ ਦੇ ਉੱਤੇ ਕੈਨੇਡਾ ਪੰਜਾਬੀਆਂ ਦਾ ਸਭ ਤੋਂ ਮਨਪਸੰਦ ਜਿਹੜਾ ਦੇਸ਼ ਬਣਿਆ ਹੋਇਆ, ਪਰ ਦੂਸਰੇ ਹੀ ਪਾਸੇ ਕੈਨੇਡਾ ਜਿਹੜਾ ਹੈ ਉਹ ਉੱਥੇ ਜਾ ਕੇ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਸਰਕਾਰੀ ਅਹੁਦਿਆਂ ਦੇ ਉੱਤੇ ਜਾ ਰਹੇ ਨੇ। ਕੈਨੇਡਾ ਕਿਉਂ, ਇਟਲੀ, ਅਮਰੀਕਾ, ਆਸਟ੍ਰੇਲੀਆ ਜਾਂ ਹੋਰ ਵੀ ਬਹੁਤ ਸਾਰੇ ਯੂਰਪ ਦੇ ਦੇਸ਼ ਹੈ ਜਿੱਥੇ ਪੰਜਾਬੀ ਇਸ ਵੇਲੇ ਧੱਕ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਕਿਤੇ ਚੋਣਾਂ ਦੇ ਵਿੱਚ ਤੇ ਕਿਤੇ ਇੰਟਰਨੈਸ਼ਨਲ ਵਿਦੇਸ਼ਾਂ ਦੀਆਂ ਟੀਮਾਂ ਦੇ ਵਿੱਚ ਵੀ ਇਸ ਵੇਲੇ ਪੰਜਾਬੀ ਖੇਡਦੇ ਹੋਏ ਨਜ਼ਰ ਆ ਰਹੇ ਨੇ। ਤਾਂ ਭੁਪਿੰਦਰਜੀਤ ਕੌਰ ਨੇ ਮਾਪਿਆਂ ਦਾ ਨਾਮ ਦੇ ਨਾਲ ਸੂਬੇ ਦਾ ਨਾਮ ਵੀ ਰੋਸ਼ਨ ਕਰ ਦਿੱਤਾ ਹੈ। ਬਹੁਤ ਸਾਰੇ ਅਜਿਹੇ ਨੌਜਵਾਨ ਨੇ ਆਸਟ੍ਰੇਲੀਆ, ਅਮਰੀਕਾ, ਇਟਲੀ ਤੇ ਯੂਰਪ, ਯੂਕੇ ਦੇ ਵਿੱਚ ਜਾ ਕੇ ਇਸ ਵੇਲੇ ਵੱਡੇ ਅਹੁਦਿਆਂ ਦੇ ਉੱਤੇ ਨੇ। ਤੇ ਦੂਸਰੇ ਹੀ ਪਾਸੇ ਅਸੀਂ ਜ਼ਰੂਰ ਗੱਲ ਕਰਦੇ ਹਾਂ ਕਿ ਪੰਜਾਬ ਦੀ ਤਰਾਸਦੀ ਰਹੀ ਹੈ ਕਿ ਇਹ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਦੇ ਵਿੱਚ ਸਰਕਾਰੀ ਅਫਸਰ ਲੱਗ ਰਹੇ ਨੇ, ਵੱਡੇ ਮੰਤਰੀ, ਐਮਐਲਏ, ਐਮਪੀ ਬਣ ਰਹੇ ਨੇ। ਜੇਕਰ ਇਹ ਪੰਜਾਬ ਦੇ ਵਿੱਚ ਹੁੰਦੇ ਤਾਂ ਕਿੱਥੇ ਤੱਕ ਸਾਡਾ ਪੰਜਾਬ ਜਾਂਦਾ। ਅੱਜ ਵਧੀਆ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਵਿਦੇਸ਼ਾਂ ਦੇ ਵਿੱਚ ਰਹਿ ਕੇ ਜਿਹੜੇ ਹੈ ਵੱਡੀ ਡਿਗਰੀਆਂ ਹਾਸਲ ਕਰ ਰਹੀ ਹੈ, ਸਫਲਤਾਵਾਂ ਨੂੰ ਛੂਹ ਰਹੀ ਹੈ।
ਕੈਨੇਡਾ ਦੀ ਗੱਲ ਕਰੀਏ, ਕੈਨੇਡਾ ਦੇ ਵਿੱਚ ਹਾਕੀ ਦੇ ਇੰਟਰਨੈਸ਼ਨਲ ਟੀਮ ਦੇ ਵਿੱਚ ਪੰਜਾਬੀ ਕੁੜੀਆਂ ਨੇ ਥਾਂ ਲਈ ਹੈ। ਅਮਰੀਕਾ ਦੇ ਵਿੱਚ ਪੁਲਿਸ ਦੇ ਵਿੱਚ ਸਿੱਖ ਜਿਹੜੇ ਹੈ ਉਹ ਨੌਜਵਾਨ ਹੈ ਇਸ ਵੇਲੇ ਅਫਸਰ ਨੇ। ਇੱਦਾਂ ਹੀ ਇਟਲੀ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਕਈ ਅਹੁਦਿਆਂ ਦੇ ਉੱਤੇ ਸਿੱਖ ਨੌਜਵਾਨ ਕੁੜੀਆਂ ਨੇ ਅੱਜ ਵਧੀਆ ਅਫਸਰਸ਼ਾਹੀ ਵਾਲੀ ਨੌਕਰੀਆਂ ਕਰ ਰਹੇ ਨੇ। ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਤੁਸੀਂ ਜੁੜੇ ਰਹੋ A B C Punjab ਦੇ ਨਾਲ।